ਮੇਰੀਆਂ ਵੀਡੀਓਜ਼ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਔਂਕੜ ਵਾਲੇ ਸ਼ਬਦਾਂ ਨੂੰ ਪੰਜਾਬੀ, ਹਿੰਦੀ ਅਤੇ ਅੰਗਰੇਜ਼ੀ ਵਿੱਚ ਦੱਸਣ ਦੀ ਕੋਸ਼ਿਸ਼ ਕਰ ਰਹੀ ਹਾਂ। ਮੈਨੂੰ ਆਸ ਹੈ ਕਿ ਤੁਹਾਨੂੰ ਇਹ ਮੇਰੀ ਵੀਡੀਓ ਜ਼ਰੂਰ ਪਸੰਦ ਆਏਗੀ। ਔਂਕੜ ਵਾਲੇ ਸ਼ਬਦ। ਕੱਕੇ ਨੂੰ ਔਂਕੜੇ ਕੂ, ਰਾਰੇ ਨੂੰ ਕੰਨਾ ਰਾ, ਲੱਲੇ ਨੂੰ ਬਿਹਾਰੀ ਲੀ, ਕੁਰਾਲੀ, ਕੁਰਾਲੀ, ਕੁਰਾਲੀ। ਗੱਗੇ ਨੂੰ ਔਂਕੜੇ ਗੂ, ਣਾਣਾ, ਗੁਣ, ਗੁਣ, ਗੁਣ। ਗੱਗੇ ਨੂੰ ਔਂਕੜੇ ਗੂ, ਲੱਲੇ ਨੂੰ ਕੰਨਾ ਲਾ, ਬੱਬਾ, ਗੁਲਾਬ, ਗੁਲਾਬ, ਗੁਲਾਬ। ਕੱਕੇ ਨੂੰ ਔਂਕੜੇ ਕੂ, ਦੱਦਾ, ਰਾਰਾ ਤੱਤਾ, ਕੁਦਰਤ, ਕੁਦਰਤ, ਕੁਦਰਤ। ਹਾਹੇ ਨੂੰ ਔਂਕੜੇ ਹੂੰ, ਣਾਣਾ, ਹੁਣ, ਹੁਣ, ਹੁਣ। ਫੱਫੇ ਨੂੰ ਔਂਕੜੇ ਫੂ, ਰਾਰਾ, ਨੰਨੇ ਨੂੰ ਕੰਨਾ ਨਾ, ਫੁਰਨਾ, ਫੁਰਨਾ, ਫੁਰਨਾ। ਸੱਸੇ ਨੂੰ ਔਂਕੜੇ ਸੂ, ਣਾਣਾ, ਸੁਣ, ਸੁਣ, ਸੁਣ। ਸੱਸੇ ਨੂੰ ਔਂਕੜੇ ਸੂ, ਰਾਰਾ, ਸੁਰ, ਸੁਰ, ਸੁਰ। ਧੰਨਵਾਦ ਜੀ।